ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਚੈਨਲ ਦੇਖਣ ਵਾਲਿਆਂ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ, ਤੇ ਜਿਹੜੇ ਅੱਜ ਮੇਰੇ ਨਾਲ ਲਾਈਵ ਹੋਏ ਹੋਏ ਨੇ, ਜਿਨ੍ਹਾਂ ਨੇ ਵੀਡੀਓ ਦੇਖਣੀ ਆ, ਉਹਨਾਂ ਦੇ ਲਈ ਇੱਕ ਬਹੁਤ ਵਧੀਆ ਗੱਲ ਆ ਜਿਹੜੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਜਾ ਰਿਹਾ। ਕਹਿੰਦੇ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਸੋ ਜਿਹੜੀ ਗੱਲ ਆ ਉਹ ਮਾਲਕ ਬਖਸ਼ਦਾ ਜਿਹਨੂੰ ਵਡਿਆਈਆਂ ਦਿੰਦਾ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ, ਮੈਂ ਪ੍ਰੋਗਰਾਮ ਤੇ ਨੂੰ ਜਾ ਰਿਹਾ ਸੀ, ਰਸਤੇ ਦੇ ਵਿੱਚ ਨੱਥੂ ਜਦੀਦ ਪਿੰਡ ਆਉਂਦਾ, ਨੱਥੂ ਵਾਲਾ ਜਦੀਦ, ਮੋਗੇ ਦੇ ਕੋਲ। ਉੱਥੇ ਜਦੋਂ ਲੰਘਦੇ ਹੋਏ ਅਸੀਂ ਦੇਖਿਆ ਇੱਕ ਬੈਨਰ ਲੱਗਿਆ ਹੋਇਆ ਸੀ ਮਾਤਾ ਜੀ ਦੇ ਨਾਮ ਦੇ ਉੱਤੇ, ਮਾਤਾ ਬਚਨ ਕੌਰ ਜੀ ਦੇ ਨਾਮ ਦੇ ਉੱਤੇ ਜਿਹੜਾ ਬਿਰਧ ਆਸ਼ਰਮ ਬਣਨ ਜਾ ਰਿਹਾ।
ਮਾਤਾ ਬਚਨ ਕੌਰ
ਤੁਸੀਂ ਦੇਖ ਰਹੇ ਹੋ ਪਿੱਛੇ ਮੇਰੀ ਜਿੰਨੀ ਵੀ ਜ਼ਮੀਨ ਦੇਖ ਰਹੇ ਹੋ, ਡੇਢ ਦੋ ਕਿੱਲੇ ਜਗ੍ਹਾ ਜਿਹੜੀ ਪਿੱਛੇ ਆ ਖਾਲੀ ਪਈ ਆ, ਉਸ ਜਗ੍ਹਾ ਦੇ ਵਿੱਚ ਬਿਰਧ ਆਸ਼ਰਮ ਬਣਨ ਜਾ ਰਿਹਾ। ਤੇ ਇੱਥੇ ਚਾਹ ਦਾ ਲੰਗਰ ਲੱਗਿਆ ਸੀ, ਚਾਹ ਪੀਣ ਲਈ ਰੁਕੇ ਸੀ, ਠੰਡ ਦਾ ਮੌਸਮ ਆ, ਤੇ ਜਦੋਂ ਪਤਾ ਲੱਗਿਆ ਵੀ ਇਹ ਜਿਹੜਾ ਕੰਮ ਸਾਡੇ ਵੀਰ ਜੀ ਕਰ ਰਹੇ ਨੇ ਇਹ ਬੜਾ ਵੱਡਾ ਉਦਮ ਆ ਜੀ। ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਸੋ ਇਹ ਵਡਿਆਈ ਆ ਜਿਹੜੀ ਮੇਰੇ ਵੀਰ ਜੀ ਨੂੰ ਜਾ ਰਹੀ ਆ। ਆਪਾਂ ਵੀਰ ਜੀ ਨਾਲ ਦੋ ਗੱਲਾਂ ਕਰਦੇ ਆ, ਤੁਸੀਂ ਸਾਰੇ ਧਿਆਨ ਨਾਲ ਸੁਣਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਜੀ ਰਾਜੂ ਰਾਜਪਾਲ ਸਿੰਘ ਗਿੱਲ ਆ ਤੇ ਰਾਜੂ ਗਿੱਲ ਨੱਥੂ ਵਾਲੀ ਆ ਮੈਨੂੰ ਕਹਿੰਦੇ ਆ ਗੀਤਾਂ ਦੇ ਹਿਸਾਬ ਦੇ ਨਾਲ।
ਅੱਛਾ ਜੀ,
ਤੇ ਨੱਥੂ ਵਾਲਾ ਜਦੀਦ ਪਿੰਡ ਆ ਜੀ ਆਪਣਾ, ਇੱਥੇ ਆ ਪਿੱਛੇ ਪੈਂਦਾ ਜੀ ਨੇੜੇ ਆਪਣਾ ਪਿੰਡ।
ਆ ਜਿਹੜਾ ਪਿੱਛੇ ਦਿਖ ਰਿਹਾ ਆਪਣਾ
ਹਾਂਜੀ ਹਾਂਜੀ ਹਾਂਜੀ,
ਹਾਂ ਹਾਂ ਜੀ, ਸਾਹਮਣੇ, ਹਾਂ
ਜੀ।
ਸਾਹਮਣੇ। ਅੱਛਾ
ਸਾਹਮਣੇ ਪਿੰਡ ਹੈ ਜੀ ਆਪਣਾ
ਠੀਕ ਹੈ ਜੀ, ਠੀਕ
ਅੱਛਾ ਜੀ, ਅੱਛਾ ਜੀ।
ਪਿੰਡ ਹੀ ਹੈ
ਇਹ ਤੁਸੀਂ ਜਿਹੜੀ ਇਹ ਸੋਚ ਰੱਖੀ ਆ, ਬਹੁਤ ਵਧੀਆ ਸੋਚ ਆ ਤੁਹਾਡੀ। ਪਰਮਾਤਮਾ ਤੁਹਾਨੂੰ ਇਸ ਚੀਜ਼ ਨੂੰ ਬਹੁਤ ਵਧੀਆ ਤਰੱਕੀਆਂ ਤੇ ਲੈ ਕੇ ਜਾਵੇ। ਸੋ ਜਿਹੜਾ ਇਹ ਵਾਲਾ ਕਹਿੰਦੇ ਵੀ ਜਦੋਂ ਬਜ਼ੁਰਗ ਹੋ ਜਾਂਦੇ ਨੇ, ਜਿਹੜੀ ਉਹ ਸਥਿਤੀ ਹੁੰਦੀ ਆ ਬਜ਼ੁਰਗਾਂ ਦੀ ਬੱਚਿਆਂ ਵਾਲੀ ਹੋ ਜਾਂਦੀ ਆ, ਉਹਨਾਂ ਨੂੰ ਸਾਂਭਣਾ ਇੱਕ ਮਾਂ ਵਾਲਾ ਰੂਪ ਤੁਸੀਂ ਨਿਭਾਉਣ ਲੱਗੇ ਹੋ। ਜਿਵੇਂ ਮਾਂ ਆਪਣੇ ਬੱਚਿਆਂ ਨੂੰ ਸਾਂਭਦੀ ਆ, ਜਦੋਂ ਬਜ਼ੁਰਗ ਵੱਡੀ ਉਮਰ 'ਚ ਚਲੇ ਜਾਂਦੇ ਨੇ ਉਹ ਬੱਚਿਆਂ ਵਾਲੀ ਹਾਲਤ 'ਚ ਹੋ ਜਾਂਦੇ ਨੇ, ਕਹਿੰਦੇ ਵੀ ਉਹਨਾਂ ਨੂੰ ਸਾਂਭਣਾ ਪੈਂਦਾ, ਕਿਸੇ ਨੂੰ ਲੈਟਰਿੰਗ ਬਾਥਰੂਮ ਵੀ ਕਰਾਉਣਾ ਪੈਂਦਾ, ਉਹ ਆਪਣੇ ਹੱਥੀਂ ਖਾਣਾ ਵੀ ਖਿਲਾਉਣਾ ਪੈਂਦਾ ਜੀ।
ਹੋ ਜਾਂਦੇ। ਬਿਲਕੁਲ ਜੀ, ਬਿਲਕੁਲ, ਬਹੁਤ, ਹਾਂ ਬਿਲਕੁਲ ਬਿਲਕੁਲ
ਸੋ ਇਦਾਂ ਦੇ ਵੀ ਟਾਈਮ ਆਉਂਦੇ ਨੇ।
ਬਸ ਜੀ ਉਹੀ ਹੈ ਨਾ। ਮੈਂ ਇਹਨੂੰ ਬੜੀ ਪਹਿਲੀ ਗੱਲ ਤੇ ਮੈਂ ਯਾਰ ਸੱਚੀ ਮੈਂ ਪਹਿਲਾਂ ਦੋ ਬੋਲ ਦੱਸਤਾ ਵੀ ਪਿੰਡ ਬਾਰੇ ਤਾਂ ਦੱਸਤਾ ਸਭ ਕੁਝ, ਪਰ ਸਭ ਤੋਂ ਵੱਡੀ ਖੁਸ਼ੀ ਹੋਈ ਆ ਮੈਨੂੰ ਤੁਹਾਡੇ ਦਰਸ਼ਨ ਭਾਈ ਤੁਸੀਂ ਰੁਕੇ ਆ, ਬਹੁਤ ਤੁਹਾਡਾ ਧੰਨਵਾਦ ਪਹਿਲਾਂ ਤੇ ਇਹ ਬਹੁਤ ਮਿਹਰਬਾਨੀ ਤੁਹਾਡੀ ਹੈ ਨਾ।
Thank you thank you thank you thank you ਜੀ, thank you thank you ਜੀ, thank you ਜੀ, thank you.
ਤੁਸੀਂ ਇਸ ਮੇਰੀ ਸੋਚ ਨੂੰ ਚੰਗਾ ਸਮਝਿਆ ਤੇ ਤੁਸੀਂ ਇਸ ਰੁਕ ਗਏ, ਤੁਸੀਂ ਵੀਡੀਓ ਬਣਾਉਣ ਦਾ ਸੋਚਿਆ ਹੈ ਨਾ।
ਨਹੀਂ, ਖੁਦ ਅਸੀਂ ਮਨ ਚ ਚਾਹਿਆ, ਤੁਹਾਡੇ ਸ਼ਬਦ ਸੁਣੇ ਕੇ ਨਾ ਮੈਨੂੰ ਬਹੁਤ ਅੱਛੇ ਲੱਗੇ, ਤੁਹਾਡਾ ਸੁਭਾਅ, ਤੁਹਾਡੀ ਬੋਲ ਚਾਲ ਦੇ ਨਾਲ ਮੈਂ ਖਿੱਚਿਆ ਗਿਆ ਜੀ।
ਹਾਂਜੀ ਹਾਂ,
ਤੁਹਾਡੇ ਅੰਦਰ ਇੱਕ ਵੱਡੀ ਨਿਮਰਤਾ ਜੀ।
ਆਪਣਾ ਉਹੀ, ਹਾਂਜੀ ਹਾਂ, ਦੇਖੋ ਜੀ ਮਹਾਰਾਜ ਯਾਰ
ਦੇਖੋ, ਅਸੀਂ ਪ੍ਰੋਗਰਾਮ ਲਾਉਣ ਜਾਂਦੇ ਜੀ, ਸਾਡਾ ਪੇਸ਼ਾ ਆ ਲੋਕਾਂ ਨੂੰ ਖੁਸ਼ ਕਰਨ ਜਾਣਾ, ਹਨਾ ਜੀ।
ਖੁਸ਼ ਕਰਨਾ। ਹਾਂ
ਅਸੀਂ ਹਰ ਇੱਕ ਦੀ ਖੁਸ਼ੀ ਦੇ ਵਿੱਚ ਦੋ ਚਾਰ ਹੋਰ ਰੰਗ ਲਾ ਕੇ ਆਉਂਦੇ ਆ, ਸਾਡਾ ਇਹ ਕੰਮ ਆ ਜੀ। ਸੋ ਪਰ ਜੇ ਕੋਈ ਸਾਰਿਆਂ ਦੀ ਖੁਸ਼ੀ ਲਈ ਵਧੀਆ ਕੰਮ ਹੁੰਦਾ ਤਾਂ ਸਾਨੂੰ ਵੀ ਖੁਸ਼ੀ ਹੁੰਦੀ ਆ ਜੀ।
ਤੁਸੀਂ ਦੇਖਿਆ ਹੋਣਾ ਜਦੋਂ, ਸੌਰੀ ਸਰ,
ਅਸੀਂ ਜਾ ਕੇ ਦੇਖਦੇ ਹਾਂ, ਜਦੋਂ ਤੁਹਾਡੀ ਗੱਲ ਵਿੱਚ ਆ ਜੀ, ਵਿਆਹਾਂ ਦੇ ਵਿੱਚ ਜਾ ਕੇ ਦੇਖਦੇ ਹਾਂ, ਜਦੋਂ ਬਜ਼ੁਰਗਾਂ ਦੀ ਰਿਸਪੈਕਟ ਦੇਖਦੇ ਆ ਨਾ ਅਸੀਂ ਕਰਦੇ ਨੇ ਬੱਚੇ, ਤੇ ਬੜੀ ਮਨ ਨੂੰ ਖੁਸ਼ੀ ਹੁੰਦੀ ਆ ਜੀ, ਖੁਸ਼ੀ ਹੁੰਦੀ ਆ।
ਮਾਂ ਖੁਸ਼ੀ ਹੁੰਦੀ ਹੈ। ਹਾਂ
ਔਰ ਤੁਸੀਂ ਤਾਂ ਜਿਹੜੇ ਬਗਾਨੇ ਬਜ਼ੁਰਗ ਨੇ ਉਹਨਾਂ ਨੂੰ ਆਪਣੇ ਮਾਂ ਪਿਓ ਬਣਾ ਕੇ ਉਹਨਾਂ ਦੀ ਤੁਸੀਂ ਸੇਵਾ ਕਰਨ ਲਈ ਤਿਆਰ ਹੋ, ਤੇ ਬਹੁਤ ਵਧੀਆ ਉਦਮ ਆ ਜੀ ਤੁਹਾਡਾ।
ਪਰ ਮੈਂ ਤਾਂ ਮੈਂ ਵੀਰੇ ਕਹਿੰਦਾ ਹੁੰਦਾ ਵੀ ਐਡਾ ਭਾਗਾ ਮਾਂ ਬਾਪ ਨਾ ਹੋਵੇ ਕੋਈ, ਪਹਿਲੀ ਗੱਲ ਤੇ ਨਾ ਹੀ ਉਹਦੇ ਬੱਚੇ ਐਡੇ ਮਾੜੇ ਨਿਕਲਣ ਜਿਹੜੇ ਘਰੋਂ
ਬਿਲ ਬਿਲਕੁਲ ਬਿਲਕੁਲ
ਬਿਲਕੁਲ ਬਿਲਕੁਲ ਜੀ,
ਘਰੋਂ ਕੱਢਣ।
ਬਿਲਕੁਲ।
ਬਿਲਕੁਲ ਬਿਲਕੁਲ।
ਪਰ ਜਿਹਨੂੰ ਹੁਣ ਜਿਹਨੂੰ ਨਹੀਂ ਥਾਂ ਮਿਲਦੀ ਯਾਰ, ਉਹਦੇ ਲਈ ਤਾਂ ਕੋਈ ਹੋਣੀ ਚਾਹੀਦੀ ਨਾ।
ਉਹ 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 ਬਣਾਉਂਦਾ ਜੀ, ਉਹ ਆਸਰੇ ਬਣਾਉਂਦਾ।
ਉਹ ਬਸ ਗੁਰੂ ਨੇ ਤੋਰਤਾ, ਪਤਾ ਨਹੀਂ ਤੋਰਾ, ਮੈਂ ਤਾਂ ਅੱਗੇ ਕਹਿੰਦਾ ਵੀ ਪਤਾ ਹੀ ਨਹੀਂ ਲੱਗਿਆ, ਪਤਾ ਹੀ ਨਹੀਂ ਲੱਗਿਆ, ਪਤਾ ਹੀ ਨਹੀਂ ਲੱਗਿਆਗਾ।
ਉਹ ਤੁਹਾਡੇ ਤੁਹਾਡੇ ਵਰਗੇ ਪੈਦਾ ਕੀਤੇ ਹੋਏ ਨੇ ਜੀ ਪ੍ਰਮਾਤਮਾ ਨੇ।
ਸਭ ਤੋਂ ਵੱਡੀ ਗੱਲ ਆ ਜੀ, ਧੰਨ ਇਹਨਾਂ ਦੀ ਮਾਂ ਤੇ ਪਿਓ ਜਿਨ੍ਹਾਂ ਦੀ ਕੁੱਖੋਂ ਇੰਨੇ ਵਧੀਆ ਪੁੱਤਰ ਜਨਮੇ ਨੇ, ਜਿਹੜੇ ਕਿ ਸੋਚ ਰੱਖਦੇ ਨੇ ਕਿ ਆਪਣੀਆਂ ਮਾਵਾਂ ਤੇ ਆਪਣੇ ਪਿਓ ਵਾਲਾ ਦਰਜਾ ਅਸੀਂ ਹਰ ਇੱਕ ਨੂੰ ਦੇਣਾ ਚਾਹੁੰਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਦੁਖੀਆਂ ਨੂੰ ਦੁੱਖ ਸੁਣਨ ਲਈ ਬਹੁਤ ਵੱਡੀ ਗੱਲ ਹੈ ਜੀ। ਦੇਖੋ, ਲੋਕ ਤਾਂ ਅੱਜ ਕੱਲ੍ਹ ਜ਼ਿੰਦਗੀ ਰੁਝੇਵਿਆਂ ਭਰੀ ਜਾਂਦੀ ਆਪਣੀ ਨਹੀਂ, ਅਗਲੇ ਕੋਲ ਜਿੰਨਾ ਬੰਦਾ ਵੱਡਾ ਹੋ ਜਾਂਦਾ ਉਨੇ ਕੰਮ ਵੱਡੇ ਹੋ ਜਾਂਦੇ ਨੇ ਰਹਿਮਾਨ ਜੀ।
ਅਸੀਂ ਨਾਲ ਸਾਨੂੰ ਹੋਰ ਵੀ ਪਤਾ ਲੱਗਿਆ ਜੀ, ਮੈਂ ਬਾਹਰ ਜਦੋਂ ਬੈਨਰ ਲੱਗਿਆ ਦੇਖਿਆ ਤਾਂ ਉੱਥੇ ਇੱਕ ਫੋਟੋ ਲੱਗੀ ਹੋਈ ਸੀ ਬੈਜ ਜੀ ਉਹਨਾਂ ਦੀ ਘੋਲੀਏ ਤੋਂ, ਘੋਲੀਆ ਤੋਂ।
ਹਾਂਜੀ, ਇਹ ਮੇਰੇ ਗੁਰੂ ਮੇਰੇ ਗੁਰੂ ਜੀ ਹੈ, ਮੇਰੇ ਗੁਰੂ ਜੀ ਆ।
ਹਾਂਜੀ, ਮੈਂ ਵੈਦ ਜੀ ਉਹਨਾਂ ਨਾਲ ਵੀ ਦੋ ਚਾਰ ਗੱਲਾਂ ਕੀਤੀਆਂ ਨੇ। ਵੈਦ ਜੀ, ਬਹੁਤ ਵਧੀਆ ਉੱਦਮ ਆ ਤੁਹਾਡਾ ਜਿਹੜਾ ਨਾਲ ਸਹਿਯੋਗ ਦੇ ਰਹੇ ਹੋ। ਇੱਕ ਗੱਲ ਹੋਰ ਵੀ ਆ ਜੀ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਕਿਸੇ ਨੂੰ ਕੋਈ ਬਿਮਾਰੀ, ਅੱਜ ਕੱਲ੍ਹ ਦੁਨੀਆ ਹੀ ਸਾਰੀ ਬਿਮਾਰੀਆਂ ਨਾਲ ਘਿਰੀ ਹੋਈ ਆ।
ਹਾਂ ਬਿਲਕੁਲ ਜੀ, ਅੰਗਰੇਜ਼ੀ ਦਵਾਈਆਂ ਖਾਈ ਜਾਂਦੇ ਆ,
ਕਿਸੇ ਦੇ ਗੋਡੇ ਦੁਖਦੇ ਨੇ, ਕੋਈ ਗੈਸ ਤੋਂ ਪ੍ਰੋਬਲਮ ਆ, ਕਿਸੇ ਨੂੰ ਕਾਸ ਦੀ, ਕਿਸੇ ਨੂੰ ਕਾਸ ਦੀ।
ਬਹੁਤ ਜ਼ਿਆਦਾ ਬੁਰਾ ਹਾਲ ਹੈ। ਮੇਰਾ ਕੰਮ ਹੀ ਵੀਰੇ ਇਹ ਆ ਸਾਡਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ। ਮੈਂ ਹੁੱਕਾ ਦੇਣ ਆਇਆ ਸੀ ਅੱਜ ਤੋਂ ਚਾਰ ਸਾਲ ਪਹਿਲਾਂ ਸ਼ੁਰੂ ਕਰਿਆ ਸੀ, ਪਰ ਇਹ ਧਰਤੀ ਦੇ ਲਈ ਇੰਨਾ ਕੁਝ ਕਰਨਾ ਇੱਕ ਭਗਤੀ ਹੈ, ਕਿਉਂਕਿ ਆਪਾਂ ਆਰਗੈਨਿਕ ਫਾਰਮਿੰਗ ਦੀ ਫਾਰਮਿੰਗ ਵੀ ਕਰਦੇ ਦੂਜੇ ਪਾਸੇ।
ਬਿਲਕੁਲ ਬਿਲਕੁਲ, ਵੈਰੀ ਗੁੱਡ, ਉਹ ਵੀ ਵਧੀਆ ਗੱਲ ਆ ਜੀ।
ਸੋ ਸਬਜ਼ੀਆਂ ਗਈਆਂ ਤੇ ਉਦੋਂ ਮੈਂ ਫਿਰ ਲਿਖਦਾ ਹੁੰਦਾ, ਗੁਰੂ ਨਾਨਕ ਸਾਹਿਬ ਜਿਵੇਂ ਕਹਿੰਦੇ ਆ, ਕਹਿੰਦੇ ਮੈਂ ਕਿਹਾ ਸੀ ਸਾਂਭ ਕੇ ਰੱਖਿਓ, ਇਹਨਾਂ ਤਾਂ ਗੱਲ ਉਹੀ ਕਰਤੀ, ਪਾ ਪਾ ਕੇ ਜ਼ਹਿਰਾਂ ਓਏ ਪੁੱਤਰਾ ਸਾਰੀ ਧਰਤੀ ਗੰਦੀ ਕਰਤੀ।
ਠੀਕ,
ਵਾਹ ਜੀ ਵਾਹ, ਵਾਹ ਜੀ ਵਾਹ,
ਜੋ ਜ਼ਹਿਰਾਂ ਇਹ ਪਾਈ ਜਾਂਦੇ ਨੇ ਆਪ ਹੀ ਮੁੜ ਕੇ ਖਾਈ ਜਾਂਦੇ ਨੇ, ਹੋ ਗਏ ਨੇ ਲੋਕ ਆਪ ਮੁਹਾਰੇ, ਕੀ ਆਖਾਂ ਮੈਂ ਇਹਨਾਂ ਬਾਰੇ।
ਵਾਹ ਜੀ।
ਅੱਗ ਲਾ ਕੇ ਕਰ ਖਿਲਵਾੜ ਰਹੇ ਆ, ਬੋਟ ਜਿਉਂਦੇ ਸਾੜ ਰਹੇ ਆ, ਆਪ ਜਾਣਗੇ ਭੱਜ ਕੇ ਕਿੱਥੇ, ਭੱਜਣ ਨੂੰ ਕੋਈ ਰਾਹ ਨਹੀਂ ਲੱਭਣੇ, ਹੋਊ ਮਾਇਆ ਕੋਲ ਬਥੇਰੀ ਪਰ ਮੁੱਲ ਕਿਤੋਂ ਵੀ ਸਾਹ ਨਹੀਂ
ਬਿਲਕੁਲ ਬਿਲਕੁਲ ਬਣਾ
ਆਏ
ਲੱਭਣੇ,
ਨਹੀਂ ਲੱਭਣੇ।
ਹੋਰ।
Very good, very good, very good.
ਪਰ ਮੁੱਲ ਕਿਤੋਂ ਵੀ ਸਾਹ ਨਹੀਂ ਲੱਭਣੇ।
ਬਿਲਕੁਲ ਬਿਲਕੁਲ ਜੀ,
ਸੋ ਇਹ ਆਉਣ ਵਾਲੇ ਸਮੇਂ ਦੇ ਲਈ ਭਾਈ ਇੰਨਾ ਕਾ ਵੀ ਇਹ ਕਮਰਸ਼ੀਅਲ ਯੁੱਗ ਦੇ ਵਿੱਚ ਸੋਚ ਜਦੋਂ ਕਹੀਦਾ ਯਾਰ ਕਰ ਲਓ, ਸਾਰੇ ਨਹੀਂ ਕਰਦੇ, ਹਰੇਕ ਬੰਦੇ ਨੂੰ ਹੁੰਦਾ ਯਾਰ ਕਿਸੇ ਦੀ ਕਿਸੇ ਦੀ ਮਜਬੂਰੀ ਹੋਊ।
ਬਿਲਕੁਲ ਬਿਲਕੁਲ ਜੀ,
ਮੈਂ ਰਹਿਮਾਨ ਜੀ ਗੱਲ ਕਰਦਾ ਸੀ ਪਹਿਲਾਂ, ਮੈਂ ਕਿਹਾ ਵੀ ਯਾਰ ਗੁਰੂ ਘਰਾਂ ਦੀਆਂ ਜ਼ਮੀਨਾਂ ਜਿਹੜੀਆਂ ਘੱਟੋ ਘੱਟ ਉਹਨਾਂ 'ਚ ਜ਼ਹਿਰ ਨਾ ਪਵੇ ਨਾ, ਜਿੱਥੋਂ ਇਹ ਹੋਕਾ ਦਿੱਤਾ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ,
ਬਿਲਕੁਲ ਬਿਲਕੁਲ
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਹੋਕਾ ਸਾਡੇ ਗੁਰੂ ਘਰਾਂ 'ਚ ਦਿੱਤਾ ਜਾਂਦਾ।
ਗੁਰੂਆਂ ਨੇ ਦਿੱਤਾ, ਬਿਲਕੁਲ ਦਿੱਤਾ ਹੋਇਆ ਜੀ।
ਸਾਡੇ ਪਿੰਡਾਂ 'ਚ ਛੇ ਛੇ ਸਪੀਕਰ ਵੱਜਦੇ ਆ, ਦਿਨ ਭਰ ਰਾਤ ਸੁਣਦੇ ਅਸੀਂ, ਕਿਸੇ ਨੂੰ ਸਮਝ ਹੀ ਨਹੀਂ ਆਉਂਦੀ ਜਾਂ ਸਮਝ ਵੀ ਕਿਵੇਂ ਆਵੇ, ਕਿਉਂਕਿ ਗੁਰੂ ਘਰਾਂ ਦੀਆਂ ਜ਼ਮੀਨਾਂ 'ਚ ਰੇਹਾਂ ਜ਼ਹਿਰਾਂ ਪਈ ਜਾਂਦੀਆਂ।
ਬਿਲਕੁਲ ਜੀ, ਤੁਸੀਂ ਕਿਸੇ ਵੀ ਧਰਮ 'ਚ ਲਾ ਲਓ, ਤੁਸੀਂ ਜੇ ਆਪਾਂ ਹਿੰਦੂ ਮੱਤ 'ਚ ਵੀ ਲਾਈ, ਉੱਥੇ ਵੀ ਸਵੇਰੇ ਪਾਠ ਜਦੋਂ ਸ਼ੁਰੂ ਹੁੰਦਾ ਟੱਲੀਆਂ ਵੱਜਦੀਆਂ ਨੇ, ਉਹ ਪਰਮਾਤਮਾ ਦਾ ਹੋਕਾ ਦਿੰਦੇ ਨੇ ਵੀ ਤੁਸੀਂ ਰੱਬ ਘਰ ਵੱਲੀ ਨੂੰ ਜੁੜੋ, ਹਨਾ। ਗੁਰਦੁਆਰੇ 'ਚ ਦੇਖੋ, ਉੱਥੇ ਗ੍ਰੰਥੀ ਸਿੰਘ ਕਹਿੰਦੇ ਨੇ ਸਵੇਰੇ ਉੱਠ ਕੇ ਜਦੋਂ ਵਾਕ ਲੈਂਦੇ ਨੇ ਤੇ ਉਹ ਵੀ ਇਹੀ ਕਹਿੰਦੇ ਨੇ ਵੀ ਭਾਈ ਗੁਰੂ ਘਰ ਨੂੰ ਆਓ, ਗੁਰੂ ਦੇ ਲੜ ਲੱਗੋ। ਅਜ਼ਾਨ ਦਿੰਦੇ ਨੇ ਮਸਜਿਦ ਦੇ ਵਿੱਚ, ਉਹ ਵੀ ਕਹਿੰਦੇ ਨੇ ਜੀ ਵੀ ਆਓ, ਤੁਹਾਨੂੰ ਬੁਲਾ ਰਿਹਾ, ਬੁਲਾ ਰਿਹਾ ਪਰਮਾਤਮਾ ਤੁਹਾਨੂੰ ਬੁਲਾ ਰਿਹਾ ਵੀ ਰੱਬ ਦਾ ਨਾਮ ਜਪੋ।
ਪਰ ਹਾਂ ਬੁਲਾ ਰਿਹਾ ਹਾਂ,
ਅਸਲੀ ਤਾਂ ਜਿਹੜੀ ਮਾਨਸ ਜੂਨੀ ਮਿਲੀ ਆ ਆਪਾਂ ਨੂੰ ਜੀ, ਰੱਬ ਦਾ ਨਾਮ ਜਪਣ ਲਈ ਮਿਲੀ ਆ, ਪਰ ਜਿਹੜਾ ਤੁਸੀਂ ਲੋਕਾਂ ਲਈ ਕਰ ਰਹੇ ਹੋ, ਇਹ ਨਾਮ ਜਪਣ ਦੇ ਨਾਲ ਨਾਲ ਸੋਨੇ ਤੇ ਸੁਹਾਗੇ ਵਾਲੀ ਗੱਲ ਆ ਜੀ, ਤੁਸੀਂ ਦੋ ਕੰਮ ਕਰ ਰਹੇ ਹੋ।
ਕਿਉਂਕਿ ਆਪਣਾ ਜੀ ਧਰਤੀ ਦੇ ਨਾਲ ਰਹਿਮਾਨ ਬਾਈ ਮੈਨੂੰ ਬੜੀ ਵਾਰ ਆਏ ਆ, ਪਤਾ ਕੀ ਆ, ਵੇਖੋ ਪਹਿਲੀ ਵਾਰੀ ਮਿਲੇ ਆ ਹਨਾ, ਗੱਲਾਂ ਕਰਨ ਲਈ ਵੀ ਉਹੋ ਚੀਜ਼ ਚੰਗਾ ਲੱਗਦਾ ਜਿੱਥੇ ਜਿਹੜੀ ਗੱਲ ਦਾ ਨਾਲ ਇੱਕ ਸੁਮੇਲ ਬਣਿਆ ਰਵੇ, ਹਨਾ।
ਬਿਲਕੁਲ
ਤੁਹਾਨੂੰ ਚੰਗਾ ਲੱਗਿਆ, ਤੁਸੀਂ ਲੋਕਾਂ ਜਾਣੇ ਜਿਵੇਂ ਤੁਸੀਂ ਦੱਸਿਆ ਨਾ। ਸੋ ਇਸੇ ਤਰ੍ਹਾਂ ਜਿਵੇਂ ਤੁਸੀਂ ਉੱਥੋਂ ਅੰਦਰ ਵੜੇ ਆ, ਤੁਸੀਂ ਦੇਖਿਆ ਹੋਣਾ ਥੜਾ ਥੜਾ ਚਲੀ ਜਾਂਦੇ ਨਾ ਬੋਹੜ ਦੇ ਦੁਆਲੇ, ਹਾਂ
ਬਿਲਕੁਲ। ਹਾਂਜੀ ਹਾਂਜੀ
ਬਿਲਕੁਲ ਬਿਲਕੁਲ।
ਉਹ ਦਿਖਾਵਾਂਗੇ ਆਪਾਂ ਬਾਅਦ ਚ, ਉਹ ਵੀ ਦਿਖਾਉਣੇ ਆ। ਤੇ ਉਹ ਥੜਾ ਚੱਲ ਰਹੇ ਆ ਤੇ ਉੱਥੇ ਨਾ ਮੈਂ ਲਿਖਿਆ, ਮੈਂ ਕੁਦਰਤੀ ਜਦੋਂ ਆਪਾਂ ਜ਼ਮੀਨ ਆਈ ਆਪਣੇ ਹਨਾ, ਇਹ ਜਿਹੜਾ ਸੌਦਾ ਹੋਇਆ, ਜਦੋਂ ਇੱਥੇ ਆਇਆ ਤੇ ਮੈਨੂੰ ਆਉਂਦੇ ਨੂੰ ਪਹਿਲਾਂ ਇਹ ਬੋਹੜ ਮਿਲਿਆ।
ਹਾਂਜੀ।
ਹਾਏ ਰੱਬਾ, ਮੈਨੂੰ ਵੇਖ ਕੇ ਮੈਨੂੰ ਇਹ ਲੱਗਿਆ, ਮੈਂ ਕਿਹਾ ਯਾਰ ਆਹ ਬੋਹੜ ਤਾਂ ਚਲੇ ਗਏ ਕਿੱਧਰ ਹਨਾ, ਹੈ ਹੀ ਨਹੀਂ ਕਿਤੇ।
ਅੱਛਾ, ਬਿਲਕੁਲ,
ਤੇ ਇਸੇ ਕਰਕੇ ਹੁਣ ਆਪਾਂ ਥੜਾ ਬੰਨਣ ਲੱਗੇ ਹਾਂ। ਸਭ ਤੋਂ ਪਹਿਲਾਂ ਵੀ ਸੇਵਾ ਹੋਈ, ਇਹਦੀ ਸੇਵਾ ਹੋ ਜੂਗੀ, ਨਾਲੇ ਤਾਂ ਨਾਲੇ ਰਾਹੀ ਪੰਧੀ ਉੱਥੇ ਬੈਠ ਕੇ ਆਪਦਾ ਖੜ ਜਾ ਕਰੂ, ਚਾਹ ਪਾਣੀ ਪੀਊਗਾ ਹਨਾ।
ਵੈਰੀ ਗੁੱਡ। ਬਿਲਕੁਲ ਬਿਲਕੁਲ।
ਕਿਉਂਕਿ
ਜਿਹੜਾ ਚਾਹ ਦਾ ਲੰਗਰ ਲੱਗਿਆ ਹੋਇਆ ਤੁਹਾਡਾ, ਉਹਦੇ ਲਈ ਬਹੁਤ ਫਾਇਦਾ ਹੋਊਗਾ। ਜਿਹਨੇ ਕਿਸੇ ਨੇ ਬੈਠਣਾ, ਛਾਂ ਵੀ ਮਿਲਣੀ ਆ ਉਹਨਾਂ ਨੂੰ।
ਹਾਂਜੀ ਹਾਂ ਬੈਠਣਾ, ਹਾਂ
ਨਾਲੇ ਬੋਹੜ ਨਹੀਂ ਮਿਲਦੇ, ਨਾ ਬਜ਼ੁਰਗ ਮਿਲ ਰਹੇ ਨੇ ਹੁਣ ਉਹੋ ਜਿਹੇ, ਤੇ ਨਾ ਬੋਹੜ ਮਿਲ ਰਹੇ।
ਮੈਂ ਲਿਖਿਆ ਸੀ, ਹਾਂ
ਨਾ ਕੋਈ ਪਿੱਪਲ ਬਰੋਟਾ, ਨਾ ਕੋਈ ਪੂਣੀ ਤੇ ਗਲੋਟਾ, ਤੰਦ ਟੁੱਟ ਗਈ ਤੇ ਚਰਖਾ ਨਿਲਾਮ ਹੋ ਗਿਆ, ਗੋਲੀ ਡਿਸਕੋ ਦੇ ਮਾਰੋ, ਸਾਡਾ ਦੇਸ ਆ ਜੇਸ ਦਾ ਗੁਲਾਮ
ਹਾਂ
ਗੁਲਾਮ ਹੋ ਗਿਆ।
ਹੋ ਗਿਆ। ਦੇਖੋ ਜੀ, ਇਹ ਚੀਜ਼ਾਂ ਬਹੁਤ ਘਟ ਗਈਆਂ। ਪੱਛਮੀ ਸੱਭਿਅਤਾ ਆਪਣੇ ਤੇ ਬਹੁਤ ਆ ਗਈ ਬਾਹਰੋਂ, ਉਹੇ ਜਿਹੀਆਂ ਆਪਣੀਆਂ ਆਦਤਾਂ ਹੋ ਗਈਆਂ।
ਬਿਲਕੁਲ।
ਆਪਾਂ ਇਹਨਾਂ ਨੂੰ ਤੁਸੀਂ ਸਾਂਭਣ ਦੀ ਬੜੀ ਵਧੀਆ ਗੱਲ ਕੀਤੀ ਹੈ ਜੀ।
ਮੈਂ ਲਿਖਿਆ ਸੀ ਕਿ ਨਿੰਮਾਂ ਕਿੱਕਰਾਂ ਟਾਹਲੀਆਂ ਜਿੰਨੀਆਂ ਹੋਣ ਮਰਜੀ, ਛਾਂ ਤੇ ਬਸ ਬੋਹੜ ਦੀ ਛਾਂ ਹੀ ਹੁੰਦੀ ਆ।
ਬਿਲਕੁਲ।
ਉਹ ਤਾਈਆਂ ਚਾਚੀਆਂ ਮਾਸੀਆਂ ਰਾਜੂ ਕਰਨ ਜਿੰਨਾ ਮਰਜੀ, ਪਰ ਬਸ ਮਾਂ ਤੇ ਰਾਜੂ ਮਾਂ ਹੀ ਹੁੰਦੀ ਆ। ਓਏ ਮਾਂ ਤੇ ਬਸ ਮਾਂ ਹੀ ਹੁੰਦੀ ਆ।
ਮਾਂ ਇਹ ਹੁੰਦੀ ਆ, ਸਹੀ ਗੱਲ,
ਸੋ ਤਾਂ
ਯਾਰ ਕਿੰਨੀਆਂ ਸਾਨੂੰ ਕਿੰਨੇ ਦੁੱਖ ਸਹਿ ਕੇ ਸਾਨੂੰ ਉਹ ਜਨਮ ਦਿੰਦੀ ਆ,
ਸਹੀ ਗੱਲ।
ਬਿਲਕੁਲ ਬਿਲਕੁਲ
ਕਿੰਨਾ ਔਖੀ ਹੋ ਕੇ ਜਨਮ ਦਿੰਦੀ ਆ ਮਾਂ। ਪਰ ਫਿਰ ਇਸ ਵਕਤ ਜਿਹੜਾ ਐਂਡ ਤੇ ਆ ਕੇ ਬਜ਼ੁਰਗ ਜਦੋਂ ਹੁੰਦੇ ਆ ਨਾ, ਫਿਰ ਉਹਨੂੰ ਕਹਿੰਦੇ ਯਾਰ ਕੌਣ ਆ ਤੂੰ।
ਬਿਲਕੁਲ ਬਿਲਕੁਲ।
ਹਲੇ ਵੀ ਮੈਂ ਕਹਿੰਦਾ ਨਾ ਯਾਰ ਮੈਂ ਦੁਨੀਆ ਘੁੰਮ ਕੇ ਦੇਖ ਲਈ, ਪਰ ਜੋ ਮੈਂ ਦੇਖਿਆ ਇੱਥੇ ਤਾਂ ਫੇਰ ਵੀ ਮੈਂ ਕਹਿੰਦਾ ਨਾ ਯਾਰ ਮਾਂ ਬਾਪ ਦੀਆਂ ਚੀਕਾਂ ਦੂਜੇ ਘਰੇ ਸੁਣ ਕੇ ਗੁਆਂਢੀ ਵੀ ਕਹੂਗਾ ਕੁੱਤਿਆ ਤੂੰ ਕੀ ਗੱਲ ਪਿਓ ਨੂੰ ਕੁੱਟਦਾ ਹੈ।
ਹਾਂ ਬਿਲਕੁਲ
ਪਰ ਜਿਹੜੇ ਦੇਸ਼ਾਂ ਨੂੰ ਮੈਂ ਦੇਖ ਕੇ ਆਇਆ ਰਹਿਮਾਨ, ਉਹਨਾਂ ਦੇਸ਼ਾਂ ਦੇ ਵਿੱਚ ਥੱਲੇ ਵਾੜ ਕੇ ਭੈਣਾਂ ਚਪੇੜਾਂ ਪੈਂਦੀਆਂ ਭਾਈ, ਨਹੀਂ ਬਜ਼ੁਰਗਾਂ ਦਾ ਕੋਈ ਹਾਲ।
ਬਿਲਕੁਲ ਬਿਲਕੁਲ ਬਿਲਕੁਲ
ਉਹ ਐਨ ਆਰ I ਬਜ਼ੁਰਗ ਵਿਚਾਰੇ ਉਦੋਂ ਵੱਧ ਰੋਂਦੇ ਦੁਖੀ ਆ।
ਬਿਲਕੁਲ ਬਿਲਕੁਲ ਜੀ। ਆਪਾਂ ਜਹਾਜ਼ ਚੜਾ ਕੇ ਲੈ ਤਾਂ ਜਾਂਦੇ ਹਾਂ, ਜੇਲ੍ਹ 'ਚ ਕੈਦ ਕਰ ਦਿੰਦੇ ਹਾਂ।
ਸੋ ਹਾਂ
ਬਿਲਕੁਲ।
ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਹਾਂ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਰਹਿਮਾਨ ਜੀ, ਹਨਾ, ਆਪਣੀ ਮਾਂ ਨੂੰ ਤੇ ਬਹੁਤ ਪਿਆਰ ਕਰਦੇ ਨੇ, ਅਸੀਂ ਵੀ ਆਪਣੀ ਮਾਂ ਨੂੰ ਬਹੁਤ ਪਿਆਰ ਕੀਤਾ ਜੀ।
ਭਾਈ ਸਾਹਿਬ ਭਾਵੁਕ ਹੋ ਗਏ ਜੀ। ਬਹੁਤ ਇਹ ਪਿਆਰ ਆ, ਪਿਆਰ ਆ ਰਾਜਵੀਰ ਜੀ ਉਹਨਾਂ ਦਾ ਪਿਆਰ ਆ ਜਿਹੜਾ ਮਾਂ ਪਿਓ ਪ੍ਰਤੀ।
ਪਰ ਮੈਂ ਕਹਿਣਾ ਜਿਨ੍ਹਾਂ ਕੋਲ ਮਾਵਾਂ ਇਸ ਟਾਈਮ ਹੈਗੀਆਂ ਨੇ ਯਾਰ, ਉਹ ਇੰਨਾ ਰੱਜ ਕੇ ਪਿਆਰ ਕਰ ਲੋ, ਇਹ ਮੁੜ ਕੇ ਮਿਲਦੀਆਂ ਨਹੀਂ ਕਦੇ ਵੀ।
ਬਿਲਕੁਲ।
ਸਾਨੂੰ ਪੁੱਛ ਕੇ ਦੇਖੋ, ਜਿਨ੍ਹਾਂ ਦੇ ਕੋਲੋਂ ਮਾਵਾਂ ਖੋ ਗਈਆਂ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਕਿੰਨਾ ਔਖਾ ਹੈ।
ਮਾਪੇ ਮਿਲਦੇ ਨਹੀਂ, ਬਾਪ ਵੀ ਨਹੀਂ ਮਿਲਦੇ।
ਕੋਈ ਮਾਂ ਜਿੰਨਾ ਪਿਆਰ ਨਹੀਂ ਕਰਦਾ। ਮਾਂ ਜਦੋਂ ਆਪਾਂ ਘਰੋਂ ਬਾਹਰ ਗਏ ਹੁੰਦੇ ਆ ਕਹਿੰਦਾ, ਇੱਕ ਮਾਂ ਜਿਹੜੀ ਉਡੀਕਦੀ ਆ, ਜਾਗਦੀ ਆ, ਉਹ ਕਹਿੰਦੀ ਮੇਰਾ ਪੁੱਤ ਕਿਤੇ ਬਾਹਰ ਗਿਆ ਹੋਇਆ, ਅੱਲਾ ਵਾਹਿਗੁਰੂ ਰਾਮ, ਉਹ ਸਹੀ ਸਲਾਮਤ ਮੇਰੇ ਘਰੇ ਆ ਜਾਵੇ।
ਦੁਆ ਕਰਦੀ ਆ
ਕਿਉਂ ਰਾਜੂ ਵੀਰ ਜੀ?
ਬਿਲਕੁਲ ਬਿਲਕੁਲ।
ਬਿਲਕੁਲ। ਮਾਂ ਤੋਂ ਯਾਰ ਮੈਂ ਕੀ ਕਰਾਂ, ਮਨ ਕੀ ਕੀ ਦੱਸਾਂ ਯਾਰ, ਕਿੰਨਾ ਔਖਾ ਹੁੰਦਾ ਯਾਰ। ਜਿਹੜੇ ਬੰਦੇ ਮੈਂ ਬਾਹਰ ਰਹਿ ਕੇ ਆਇਆ ਹਨਾ, ਬਿਨ ਮਾਂ ਤੋਂ ਪਲ ਕੇ ਦੇਖਿਆ, ਬਿਨ ਮਾਂ ਤੋਂ ਰਹੇ ਹਨਾ, ਜਿੰਨੀ ਜੋਗੀ ਸੀਗੀ ਆਪਾਂ ਵਿਚਾਰੀ ਬਹੁਤ ਸਾਡੇ
ਸਹੀ ਗੱਲ ਹੈ।
ਬੜੀ ਔਖੀ ਹੈ ਜੀ, ਬੜੀ ਔਖੀ ਹੈ ਜ਼ਿੰਦਗੀ ਜੀ, ਬੜੀ।
ਸਾਡੇ ਲਈ ਉਹ ਬਹੁਤ ਕੁਛ ਕਰ ਗਈ। ਮੈਨੂੰ ਇਹ ਆ ਵੀ ਮੈਨੂੰ ਇੰਨਾ ਕੁ ਜ਼ਰੂਰ ਖੁਸ਼ੀ ਹੁੰਦੀ ਆ ਕਿ ਚਲੋ ਹੁਣ ਮੈਂ ਜਿੰਨੀ ਜੋਗਾ ਸੀ, ਮੇਰੇ ਸੱਜਣ ਮਿੱਤਰ ਭੈਣ ਭਰਾਵਾਂ ਨੇ ਰਲ ਕੇ ਮੈਂ ਆਪਦੀ ਮਾਂ ਨੂੰ ਅਮਰ ਕਰ ਲਿਆ, ਅਮਰ ਹੋ ਜਾਣਗੇ ਜਿਹੜੀ ਗੱਲ ਆ।
ਬਿਲਕੁਲ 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 ਬਿਲਕੁਲ। ਤੁਹਾਡੀ ਮਾਤਾ ਜੀ ਨੇ ਬਚਨ ਕੌਰ ਜੀ।
ਮੇਰੇ ਮਾਤਾ ਜੀ ਬਚਨ ਕੌਰ, ਹਾਂਜੀ ਮਾਤਾ ਬਚਨ ਕੌਰ ਬਿਰਧ ਆਸ਼ਰਮ।
ਵੈਰੀ ਗੁੱਡ, ਵੈਰੀ ਗੁੱਡ ਜੀ, ਬਹੁਤ ਬਹੁਤ ਵਧੀਆ। ਪਰਮਾਤਮਾ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਤੁਹਾਡੀ ਮਾਂ ਨੂੰ ਜਿਹੜਾ ਉਹ ਸਕੂਨ ਮਿਲਣਾ ਜਿਹੜਾ ਤੁਸੀਂ ਕੰਮ ਸ਼ੁਰੂ ਕੀਤਾ ਨਾ ਜੀ, ਉਹ ਜਿਉਂਦੇ ਰਹਿਣ ਨਾਲੋਂ ਵੀ ਬਹੁਤ ਵੱਡੀ ਗੱਲ ਆ ਜੀ।
ਹਾਂ ਬਸ ਬਸ ਜੀ।
ਸੋ ਮਰ ਕੇ ਵੀ ਕਹਿ ਲਓ ਵੀ ਉਹ ਜਿਉਂਦੇ ਨੇ, ਤੁਸੀਂ ਉਹਨਾਂ ਨੂੰ ਜਿਉਂਦੇ ਰੱਖ ਰਹੇ ਹੋ।
ਅੱਜ
ਵੱਡੀ ਵੱਡੀ
ਬੇਸ਼ੱਕ ਉਹ ਦੁਨੀਆ ਤੋਂ
ਮੈਂ ਜੀ
ਸ਼ਾਬਾਸ਼ ਵਾਲੀ ਗੱਲ ਆ ਜੀ।
ਚਲੇ ਗਏ, ਪਰ ਉਹ ਜਿਉਂਦੇ ਨੇ।
ਬਸ ਆਉਂਦੇ ਜਾਂਦੇ ਰਿਹਾ ਕਰੋ ਭਾਈ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਯਾਰ ਅੱਜ ਇੱਥੇ ਆਏ, ਸੱਚੀ ਮੈਨੂੰ ਬੜੀ ਖੁਸ਼ੀ ਹੋਈ ਆ ਯਾਰ।
Thank you, thank you, thank you. ਜ਼ਰੂਰ ਜ਼ਰੂਰ ਜ਼ਰੂਰ।
ਪਰ ਆ ਦਿਲੋਂ ਆ ਪਤਾ ਨਹੀਂ ਲੱਗਦਾ।
ਮੈਂ ਗੱਲ ਕਰਦਾ ਕਰਦਾ ਪਹਿਲਾਂ ਰੁਕ ਗਿਆ ਸੀ।
ਹਾਂ,
ਵੈਦ ਜੀ ਵੀ ਦਵਾਈ ਹਰ ਇੱਕ ਨੂੰ ਮੁਫਤ ਦੇ ਰਹੇ ਨੇ ਜੀ ਉਰੇ, ਜੇ ਕੋਈ ਆਉਂਦਾ ਤਾਂ ਜਾ ਰਾਹ ਜਾਂਦਾ ਪਾਂਦੀ ਜੇ ਕੋਈ ਮਿਲਦਾ ਕਿਸੇ ਨੂੰ, ਵੈਦ ਜੀ ਨੇ ਦਵਾਈ ਫ੍ਰੀ ਦਿੱਤੀ ਆ ਜੀ। ਸੋ thank you ਵੈਦ ਜੀ, ਤੁਹਾਡਾ ਵੀ ਧੰਨਵਾਦ।
ਇਹ ਦਵਾਈਆਂ ਦਾ ਲੰਗਰ ਵੀ ਨਿਰੰਤਰ ਭਾਈ ਜਾਰੀ ਰਹੂਗਾ। ਹਾਂ, ਇਹ ਵੀ ਲੰਗਰ ਹੀ ਆ ਭਾਈ, ਇਹ ਵੀ ਲੰਗਰ ਚੱਲਣਾ ਆਂਦਾ।
ਬਹੁਤ ਬਹੁਤ ਬਿਲਕੁਲ ਬਿਲਕੁਲ ਠੀਕ ਆ ਜੀ, ਓਕੇ ਜੀ, ਫਤਿਹ ਪ੍ਰਵਾਨ ਕਰੇ।
ਧੰਨਵਾਦ ਜੀ ਬਹੁਤ।
ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਉਂਦੇ ਰਹੋ ਭਾਈ, ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ ਬਾਈ, ਜਿਉਂਦੇ ਰਹੋ।
ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਵਧੀਆ ਲੱਗਿਆ ਰਾਜੂ ਵੀਰ ਤੇਰੇ ਨਾਲ ਦੋ ਸ਼ਬਦ ਸਾਂਝੇ ਕੀਤੇ ਨੇ ਯਾਰ।
ਬੰਦ ਨਹੀਂ ਹੁੰਦਾ।
ਮੇਰੇ ਕੋਲ ਤਾਂ ਬਹੁਤ ਕੁਝ ਬਹਿ ਜਾਓ ਕਿ ਭਾਵੇਂ ਸਾਰੀ ਦਿਹਾੜੀ
ਉਹ ਚੱਲ ਗਿਆ।
ਆਪਾਂ ਕਰਨੀਆਂ ਰਹਿ।
ਕੱਟ ਦਿਓ ਪਿੱਛੋਂ।